ਚੰਨੀ ਨੇ ਕਾਂਗਰਸ ਦੀਆਂ ਰੈਲੀਆਂ ਤੋਂ ਕਿਉਂ ਬਣਾਈ ਦੂਰੀ? ਕਿਉਂ ਚੰਨੀ ਕਾਂਗਰਸ ਦੀਆਂ ਰੈਲੀਆਂ ਦੇ ਵਿੱਚ ਸ਼ਾਮਲ ਨਹੀਂ ਹੋ ਰਹੇ? ਆਖਰਕਾਰ ਕਾਂਗਰਸ ਦੇ ਵਿੱਚ ਚੱਲ ਕੀ ਰਿਹਾ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਇੱਕ ਪਾਸੇ ਕਾਂਗਰਸ ਮਨਰੇਗਾ ਬਚਾਓ ਸੰਗਰਾਮ ਕਰ ਰਹੀ ਹੈ, ਪਰ ਇਸ ਰੈਲੀਆਂ ਦੇ ਵਿੱਚ ਚੰਨੀ ਸ਼ਾਮਲ ਨਹੀਂ ਹੋ ਰਹੇ, ਕੀ ਹੈ ਪੂਰੀ ਕਹਾਣੀ?
ਅ, ਬਿਲਕੁਲ ਗਗਨ, ਅਸਲ 'ਚ ਚੰਨੀ ਦਾ ਸ਼ਾਮਲ ਹੋਣਾ ਨਾ ਹੋਣਾ ਇੱਕ ਵੱਡੀ ਗੱਲ ਹੈ। ਜਦੋਂ ਚੰਨੀ ਇਹ ਦਾਅਵਾ ਕਰਦੇ ਹੋਣ ਕਿ ਉਹ ਇੱਕ ਖਾਸ ਅ, ਭਾਈਚਾਰੇ 'ਚ ਆਉਂਦੇ ਨੇ, ਉਸ ਭਾਈਚਾਰੇ ਦੇ ਵਿੱਚ ਉਹਨਾਂ ਦੇ ਪ੍ਰਤੀ ਹਰਮਨ ਪਿਆਰਤਾ ਵੀ ਹੋਵੇ ਤੇ ਉਹ ਸਭ ਤੋਂ ਵੱਧ ਦਲਿਤ ਭਾਈਚਾਰੇ ਦੇ ਨਾਲ ਜੁੜਿਆ ਹੋਇਆ ਇਹ ਮਸਲਾ ਹੈ ਮਨਰੇਗਾ ਦਾ। ਜਿਸ ਤਰ੍ਹਾਂ ਮਨਰੇਗਾ ਤੇ ਅਟੈਕ ਹੈ, ਕੇਂਦਰ ਸਰਕਾਰ ਨੇ ਉਹਨੂੰ ਤਹਿਸ ਨਹਿਸ ਕਰਤਾ, ਉਹਨੂੰ ਉਹਦੀ ਮੂਲ ਭਾਵਨਾ ਨੂੰ ਖਤਮ ਕਰਤਾ, ਉਸ ਵੇਲੇ ਚੰਨੀ ਰੈਲੀਆਂ 'ਚ ਨਹੀਂ ਆ ਰਹੇ। ਥੱਲਿਓਂ ਜੋ ਜਾਣਕਾਰੀ ਆ ਰਹੀ ਹੈ ਕਿ ਵਰਕਰ ਟੈਲੀਫੋਨ ਕਰ ਰਹੇ ਨੇ ਕਿ ਭਾਈ ਚੰਨੀ ਕਿਉਂ ਨਹੀਂ ਆ ਰਹੇ। ਇੱਥੋਂ ਤੱਕ ਕਿ ਭਾਈ ਇਹਨਾਂ ਦੇ ਇੰਚਾਰਜ ਨੇ ਜਿਹੜੇ ਹਲਕਾ ਇੰਚਾਰਜ ਨੇ ਜਿਹੜੇ, ਉਹ ਵੀ ਮੰਗ ਕਰ ਰਹੇ ਨੇ ਕਿ ਭਾਈ ਚੰਨੀ ਨੂੰ ਸਾਡੀ ਰੈਲੀ 'ਚ ਘੱਲੋ, ਪਰ ਚੰਨੀ ਆ ਨਹੀਂ ਰਹੇ।
ਹਲਕਾ ਇੰਚਾਰਜ,
ਕਾਰਨ ਕੀ ਹੈ? ਅੱਜ ਸੰਗਰੂਰ 'ਚ ਵੀ ਰੈਲੀ ਹੈ, ਦੇਖਦੇ ਆ ਕਿ ਉੱਥੇ ਅੱਪੜਦੇ ਆ ਕਿ ਨਹੀਂ ਅੱਪੜਦੇ। ਕਾਰਨ ਕੀ ਹੈ, ਇਹ ਇੱਕ ਅਲੱਗਾ ਗੱਲ ਹੈ। ਇਸ ਤੋਂ ਪਹਿਲਾਂ ਇੱਕ ਗੱਲ ਹੋਰ ਦੱਸ ਦਈਏ ਕਿ ਚੰਨੀ ਜਾਂ ਉਹਨਾਂ ਦੇ ਹਮਖਿਆਲੀ ਜਿਹੜੇ ਕਾਂਗਰਸੀ ਨੇ ਜਾਂ ਉਹ ਇੱਕ ਧੜਾ ਧੜੇ ਦੇ ਵਜੋਂ ਜਿਹੜੇ ਪਰਿਭਾਸ਼ਿਤ ਕੀਤੇ ਜਾਂਦੇ, ਜੇ ਰਾਣਾ ਗੁਰਜੀਤ, ਭਾਰਤ ਭੂਸ਼ਣ ਆਸ਼ੂ, ਕਿੱਕੀ ਢਿੱਲੋਂ ਜਾਂ ਬਾਕੀ ਲੋਕ ਨੇ, ਇਹ ਤਿੰਨ ਚਾਰ ਨਾਂ ਨੇ ਜਿਹੜੇ ਇਹਨਾਂ ਰੈਲੀਆਂ ਤੋਂ ਦੂਰ ਨੇਗੇ, ਖਾਸ ਕਰਕੇ ਭਾਰਤ ਭੂਸ਼ਣ ਆਸ਼ੂ, ਰਾਣਾ ਗੁਰਜੀਤ ਤੇ ਕਿੱਕੀ ਢਿੱਲੋਂ। ਹਾਲਾਂਕਿ ਦੇਖੋ, ਕਿੱਕੀ ਢਿੱਲੋਂ ਦੇ ਹਲਕੇ 'ਚ ਹੋਊਗੀ ਰੈਲੀ ਤਾਂ ਉਹਨਾਂ ਦੇ ਜਿਹੜੇ ਇਲਾਕੇ 'ਚ ਹੋਊਗੀ, ਉੱਥੇ ਜਾਂਦੇ ਨੇ ਨਹੀਂ ਜਾਂਦੇ, ਇੱਕ ਦੇਖਣ ਵਾਲੀ ਗੱਲ ਹੋ ਸਕਦੀ ਹੈ। ਪਰ ਰਾਣਾ ਗੁਰਜੀਤ ਹੋਰਾਂ ਵਾਲੀ ਰੈਲੀ ਤਾਂ ਹੋ ਕੇ ਹਟੀ ਹੈ ਜਿਹੜੀ ਹੁਸ਼ਿਆਰਪੁਰ ਹੋਈ, ਜਿੱਥੇ ਸੁਖਪਾਲ ਖਹਿਰਾ ਕੀ ਸਾਰੇ ਜਣੇ ਸੀ। ਇਸੇ ਤਰ੍ਹਾਂ ਨਾਲ ਹੀ ਆਸ਼ੂ ਹੋਰਾਂ ਵਾਲੀ ਵੀ ਸਮਰਾਲੇ ਹੋ ਕੇ ਹਟੀ ਆ, ਆਸ਼ੂ ਨਹੀਂ ਦਿਖੇ। ਸਵਾਲ ਉੱਠਣੇ ਤਾਂ ਜਾਇਜ਼ ਸੀ। ਹੁਣ ਇਹਦਾ ਕਾਰਨ ਕੀ ਹੈ ਤਾਂ ਲੱਭਣ ਦੀ ਗੱਲ ਹੈ ਕਿ ਇਹਦੇ ਪਿੱਛੇ ਜੋ ਜਾਣਕਾਰੀਆਂ ਆ ਰਹੀਆਂ ਨੇ ਬੜੀਆਂ ਡਿਫਰੈਂਟ ਡਿਫਰੈਂਟ ਨੇਗੀਆਂ। ਚੰਨੀ ਕਿਉਂ ਨਹੀਂ ਹੋ ਰਹੇ ਸ਼ਾਮਲ, ਇਹ ਇੱਕ ਵੱਡਾ ਸਵਾਲ ਆ ਜਿਹੜਾ ਤੁਸੀਂ ਪੁੱਛਿਆ। ਚੰਨੀ ਇਸ ਕਰਕੇ ਨਹੀਂ ਸ਼ਾਮਲ ਹੋ ਰਹੇ, ਚੰਨੀ ਖੇਤੀਬਾੜੀ ਬਾਰੇ ਮੰਤਰੀ, ਮਾਫ ਕਰਨਾ, ਖੇਤੀਬਾੜੀ ਬਾਰੇ ਜਿਹੜੀ ਸਟੈਂਡਿੰਗ ਕਮੇਟੀ ਆ ਪਾਰਲੀਮੈਂਟ ਦੀ, ਉਹਦੇ ਉਹ ਚੇਅਰਮੈਨ ਨੇ। ਉਹ ਜਿਹੜੀ ਸਟੈਂਡਿੰਗ ਕਮੇਟੀ ਦਾ ਦੌਰਾ ਚੱਲ ਰਿਹਾ ਹੈ, ਆਲ ਇੰਡੀਆ ਦਾ ਦੌਰਾ ਸੀਗਾ ਉਹਨਾਂ ਦਾ, ਤੇ ਉਹ ਦੱਖਣ ਭਾਰਤ ਦੇ ਸੂਬਿਆਂ ਦੇ ਵਿੱਚ ਸੀਗੇ, ਜਿਹਦੇ ਵਿੱਚ ਤਾਮਿਲਨਾਡੂ, ਕੇਰਲਾ ਵਗੈਰਾ ਸ਼ਾਮਲ ਨੇ। ਜੋ ਮੇਰੇ ਕੋਲ ਜਾਣਕਾਰੀ ਹੈ ਕਿ ਉਹ ਤਾਮਿਲਨਾਡੂ ਸੀ, ਉੱਥੋਂ ਦਿੱਲੀ ਪਹੁੰਚੇ ਸੀ ਕੱਲ੍ਹ ਰਾਤ, ਤੇ ਉਸ ਤੋਂ ਬਾਅਦ ਉਹ ਸ਼ਾਮਲ ਹੁੰਦੇ ਨੇ ਜਾਂ ਨਹੀਂ ਹੁੰਦੇ ਇਹ ਵੱਖਰੀ ਗੱਲ ਆ। ਪਰ ਉਹ ਹੁਣ ਤੱਕ ਜਿਹੜੀ ਗੁਰਦਾਸਪੁਰ, ਹੁਸ਼ਿਆਰਪੁਰ, ਸਮਰਾਲੇ ਜਿਹੜੀ ਰੈਲੀਆਂ ਹੋਈਆਂ ਨੇ, ਉਹ ਇਸ ਕਰਕੇ, ਬਲਾਚੌਰ ਜਿੰਨੀਆਂ ਵੀ ਰੈਲੀਆਂ ਹੋਈਆਂ ਨੇ, ਉਹ ਇਸ ਕਰਕੇ ਨਹੀਂ ਪਹੁੰਚ ਸਕੇ ਕਿਉਂਕਿ ਉਹ ਟੂਰ ਤੇ ਸੀ, ਉਹ ਦੌਰੇ ਤੇ ਸੀਗੇ ਬਤੌਰ ਚੇਅਰਮੈਨ ਸਟੈਂਡਿੰਗ ਕਮੇਟੀ ਖੇਤੀਬਾੜੀ ਬਾਰੇ, ਉਸ ਕਰਕੇ ਉਹ ਸ਼ਾਮਲ ਨਹੀਂ ਹੋਏ। ਜੋ ਜਾਣਕਾਰੀ ਆ ਰਹੀ ਹੈ ਕਿ ਥੱਲੜਲੇ ਪਾਸੇ, ਜਿਸ 'ਚ ਖਾਸ ਕਰਕੇ ਹਲਕਾ ਇੰਚਾਰਜ ਜਾਂ ਜਿਹੜੇ ਲੋਕ ਹਲਕਿਆਂ ਦੇ ਵਿੱਚ ਕੰਮ ਕਰਦੇ ਨੇ, ਚਾਹਵਾਨ ਨੇ, ਜਾਂ ਜਿਹੜੇ ਐਮ ਐਲ ਏ ਨੇ, ਜਾਂ ਜਿਹੜੇ ਹਾਰੇ ਹੋਏ ਐਮ ਐਲ ਏ ਕਹਿ ਸਕਦੇ ਆ, ਸਾਬਕਾ ਐਮ ਐਲ ਏ ਨੇ ਜਿਹੜੇ ਹਲਕਿਆਂ ਦੇ ਵਿੱਚ ਵਿਚਰ ਰਹੇ ਨੇ, ਉਹਨਾਂ ਦੀ ਮੰਗ ਹੈ ਕਿ ਚੰਨੀ ਉਹਨਾਂ ਦੇ ਹਲਕੇ ਦੇ ਵਿੱਚ ਆਉਣ।
ਸੰਗਰੂਰ ਵਾਲੀ ਰੈਲੀ ਬਾਰੇ ਕਿਹਾ ਜਾਂਦਾ ਕਿ ਕਿਹਾ ਜਾ ਰਿਹਾ ਵਰਕਰਾਂ ਨੂੰ ਫੋਨ ਕਰ ਕਰਕੇ ਕਿ ਭਾਈ ਚੰਨੀ ਆਉਣਗੇ, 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 ਪਰ ਜੋ ਮੇਰੇ ਕੋਲੇ ਜਾਣਕਾਰੀ ਹੈ ਕਿ ਚੰਨੀ ਸੰਗਰੂਰ ਵਾਲੀ ਰੈਲੀ ਦੇ ਵਿੱਚ ਨਹੀਂ ਆ ਸਕਦੇ। ਉਹਨਾਂ ਦਾ ਸੰਗਰੂਰ ਵਾਲੀ ਰੈਲੀ ਦੇ ਵਿੱਚ ਜਿਹੜਾ ਸ਼ਾਮਲ ਹੋਣਾ ਮੁਸ਼ਕਲ ਹੈ, ਕਿਉਂਕਿ ਉਹ ਦਿੱਲੀ ਦੇ ਵਿੱਚ ਨੇ, ਰਾਤ ਹੀ ਕਿਹਾ ਜਾਂਦਾ ਜਾਂ ਸਵੇਰੇ ਜਿਹੜਾ ਉਹ ਤਾਮਿਲਨਾਡੂ ਤੋਂ ਦਿੱਲੀ ਪਹੁੰਚੇ ਨੇ। ਉਸ ਤੋਂ ਬਾਅਦ ਵਾਲੀਆਂ ਰੈਲੀਆਂ ਦੇ ਵਿੱਚੋਂ ਸ਼ਾਮਲ ਹੁੰਦੇ ਨੇ ਜਾਂ ਨਹੀਂ ਹੁੰਦੇ, ਇਹ ਵੇਖਣ ਵਾਲੀ ਗੱਲ ਹੋ ਸਕਦੀ ਆ।
ਉੱਥੇ ਬਾਜਵਾ ਸਾਹਿਬ, ਕੱਲ ਬੀਜੇਪੀ ਦੇ ਬੁਲਾਰੇ ਪ੍ਰਿਤਪਾਲ ਨੇ ਵੀ ਟਵੀਟ ਕੀਤਾ ਕਿ ਕਾਂਗਰਸ ਮਨਰੇਗਾ ਬਚਾਓ ਤਾਂ ਸੰਗਰਾਮ ਕਰ ਰਹੀ ਹੈ, ਪਰ ਕਾਂਗਰਸ ਬਚਾਓ ਵੀ ਸੰਗਰਾਮ ਕਰ ਲੈਣਾ ਚਾਹੀਦਾ ਹੈ। ਚੰਨੀ ਕਿੱਥੇ ਨੇ ਇਹਨਾਂ ਰੈਲੀਆਂ 'ਚ? ਉਹਨਾਂ ਨੇ ਟਵੀਟ ਕੀਤਾ ਕਿ ਭਾਰਤ ਭੂਸ਼ਣ ਆਸ਼ੂ ਕਿੱਥੇ ਨੇ, ਕਿੱਕੀ ਢਿੱਲੋਂ ਕਿੱਥੇ ਨੇ, ਉਹਨਾਂ ਨੇ ਬਹੁਤ ਸਾਰੇ ਹੋਰ ਨਾਮ ਲਿਖੇ ਨੇ।
ਬਿਲਕੁਲ, ਉਹਨਾਂ ਨੇ ਤਾਂ ਇਹ ਵੀ ਕਿਹਾ ਕਿ ਪੱਚੀ ਪੱਚੀ ਪੰਜਾਹ ਕਾਂਗਰਸ ਦੀ ਇਕਜੁੱਟਤਾ ਲੱਭ ਕੇ ਦਿਖਾ ਜਾ। ਸੰਗਰਾਮ ਰੈਲੀਆਂ 'ਚ ਉਹਨਾਂ ਨੇ ਨਾਂ ਵੀ ਲਿਖੇ ਨੇ, ਚੰਨੀ ਫਲਾਣਾ ਫਲਾਣਾ ਤੋਂ ਕਹਿੰਦਾ ਉਹ ਲੱਭ ਕੇ ਦਿਖਾ। ਦੇਖੋ, ਚੰਨੀ ਦਾ ਤਾਂ ਮੈਂ ਤੁਹਾਨੂੰ ਕਾਰਨ ਦੱਸਤਾ ਕਿ ਇਹ ਕਾਰਨ ਹੈ ਕਿ ਉਹ ਇਸ ਕਰਕੇ ਜਿਹੜਾ ਉਹ ਸ਼ਾਮਲ ਨਹੀਂ ਹੋ ਰਹੇ। ਬਾਕੀਆਂ ਦੇ ਪ੍ਰਤੀ ਜੋ ਜਾਣਕਾਰੀਆਂ ਮਸੂਲ ਹੋ ਰਹੀਆਂ ਨੇਗੀਆਂ, ਉਹ ਇਹੀ ਨੇ ਕਿ ਭਾਈ ਉਹ ਬਾਤੇ ਇਸ ਤੰਤਰ ਦੇ ਵਿੱਚ ਜਿਹੜਾ ਮੌਜੂਦਾ ਨਿਜ਼ਾਮ ਚੱਲ ਰਿਹਾ ਹੈ, ਇਹਦੇ ਵਿੱਚ ਉਹ ਐਡਜਸਟ ਨਹੀਂ ਹੋ ਪਾ ਰਹੇ, ਉਹ ਖੁਸ਼ ਨਹੀਂ, ਅਤੇ ਉਹਨਾਂ ਦੇ ਗੁੱਸੇ ਗਿਲੇ ਤਾਂ ਤੁਹਾਡੇ ਸਾਹਮਣੇ ਨੇ। ਧੜੇਬੰਦੀ ਕਾਂਗਰਸ 'ਚ ਮੌਜੂਦ ਹੈ। ਕਾਂਗਰਸ ਨੇ ਧੜੇਬੰਦੀ ਨੂੰ ਮਿਨੀਮਾਈਜ਼ ਕਰਨ ਦੀ ਕੋਸ਼ਿਸ਼ ਵੀ ਕੀਤੀ, ਭੂਪੇਸ਼ ਬਘੇਲ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਥੋੜ੍ਹਾ ਬਹੁਤਾ ਰੰਗ ਵੀ ਲਿਆਈਆਂ, ਤੇ ਬਾਕੀ ਜਿਹੜਾ ਉਹ ਉਵੇਂ ਦੀ ਉਵੇਂ ਸਥਿਤੀ ਹੈ। ਭੂਪੇਸ਼ ਬਘੇਲ ਕਹਿੰਦੇ ਕਿ ਗੁੱਸੇ ਹੀ ਹੋ ਗਏ, ਕੱਲ੍ਹ ਪਰਸੋਂ ਸਮਰਾਲੇ ਰੈਲੀ ਸੀਗੀ, ਦੋ ਚਾਰ ਸੱਜਣਾ ਨੇ ਪੁੱਛਿਆ ਭਾਈ ਚੰਨੀ ਕਿੱਥੇ ਨੇ, ਜਿਵੇਂ ਆਪਾਂ ਪੁੱਛ ਰਹੇ ਹਾਂ ਕਿ ਭਾਈ ਚੰਨੀ ਕਿੱਥੇ ਨੇ, ਤਾਂ ਭੂਪੇਸ਼ ਬਘੇਲ ਕਹਿੰਦੇ ਕਿ ਤੁਸੀਂ ਐਵੇਂ ਸਿਰ ਚੜ੍ਹੀ ਜਾਂਦੇ ਹੋ ਵਾਲੀ ਸਥਿਤੀ ਸੀਗੀ, ਤੇ ਉਹ ਉਹਨਾਂ ਦੇ ਗਲ ਪੈ ਗਏ। ਚਰਚਾਵਾਂ ਤਾਂ ਇਹ ਵੀ ਨੇ ਕਿ ਭੂਪੇਸ਼ ਬਘੇਲ ਦੀ ਵੀ ਛੁੱਟੀ ਹੋਣ ਜਾ ਰਹੀ ਹੈ, ਪਰ ਹਾਲੇ ਉਹਦੇ ਬਾਰੇ ਪੁਖਤਗੀ ਦੇ ਨਾਲ ਕੁਝ ਨਹੀਂ ਕਿਹਾ ਜਾ ਸਕਦਾ। ਹੁਣ ਦੂਜਾ ਸਵਾਲ ਇਹ ਖੜਾ ਹੋ ਚੁੱਕਿਆ ਕਿ ਕਾਂਗਰਸ ਦੀ ਧੜੇਬੰਦੀ ਨੂੰ ਖਤਮ ਕੀਤਾ ਕਿਵੇਂ ਕੀਤਾ ਜਾ ਸਕਦਾ ਹੈ। ਇੱਕ ਧੜਾ ਕੰਸੋਲੀਡੇਟ ਹੋ ਰਿਹਾ ਇੱਕ ਪਾਸੇ, ਇੱਕ ਧੜਾ ਇੱਕ ਪਾਸੇ। ਪ੍ਰਤਾਪ ਬਾਜਵਾ ਦੇ ਨਾਲ ਜਿਹੜੇ ਪੰਜ ਸੱਤ ਵੱਡੇ ਲੀਡਰ ਸੀ ਉਹਨਾਂ ਦੇ ਧੜੇ ਦੇ ਵਿੱਚ, ਉਹ ਨਿਰਾਸ਼ਾ ਦੇ ਮਾਹੌਲ 'ਚ ਨੇਗੇ, ਉਹਨਾਂ ਦਾ ਉਹਨਾਂ ਨੂੰ ਜਿਹੜਾ ਕੋਈ ਪਾਸਾ ਲੱਗ ਹੀ ਨਹੀਂ ਰਿਹਾ, ਇਸ ਕਰਕੇ ਉਹ ਨਿਰਾਸ਼ਾ ਦੇ ਮਾਹੌਲ 'ਚ ਨੇ। ਇੱਧਰਲੇ ਪਾਸਿਓਂ ਲਗਾਤਾਰ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜਾ ਰਾਜਾ ਵੜਿੰਗ ਦੇ ਧੜੇ ਵੱਲੋਂ ਕਿ ਮੈਂ ਆਪਣਾ ਸੈਕਿੰਡ ਟੀਅਰ ਦਾ ਜਿਹੜਾ ਲੀਡਰਸ਼ਿਪ ਦਾ ਸਿਸਟਮ ਆ ਉਹਨੂੰ ਸੈੱਟ ਕਰਕੇ ਅੱਗੇ ਵਧਾਂ। ਉਧਰ ਦੂਜੇ ਪਾਸੇ ਜਿਹੜੇ ਸਥਾਪਿਤ ਲੀਡਰ ਨੇਗੇ, ਜਿਨ੍ਹਾਂ ਨੂੰ ਲੱਗਦਾ ਕਿ ਚੀਜ਼ਾਂ ਛੇਤੀ ਬਦਲਣੀਆਂ ਚਾਹੀਦੀਆਂ ਨੇ, ਉਹਨਾਂ ਨੂੰ ਕਾਹਲੀ ਹੈ ਕਿਉਂਕਿ ਸਰਕਾਰ ਦਾ ਅਟੈਕ ਹੈ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ, ਉਹਨਾਂ ਨੂੰ ਲੱਗਦਾ ਕਿ ਸਥਿਤੀਆਂ ਸਪਸ਼ਟ ਹੋਣੀਆਂ ਚਾਹੀਦੀਆਂ ਨੇ, ਉਹ ਕੰਸੋਲੀਡੇਟ ਹੋ ਰਹੇ ਨੇ। ਤੁਹਾਨੂੰ ਦੱਸਿਆ ਕਿ ਕੱਲ੍ਹ ਸੱਤਰ ਦੇ ਕਰੀਬ ਸੀਗਾ, ਪਰ ਜੋ ਸ਼ਾਮ ਨੂੰ ਮੇਰੇ ਨਾਲ ਸੋਰਸਸ ਦੀ ਗੱਲ ਹੋਈ ਤਾਂ ਉਹ ਕਹਿੰਦੇ ਕਿ ਨੰਬਰ ਕਾਫੀ ਵੱਡਾ ਹੈ, ਇਹ ਸੌ ਨੂੰ ਸੈਂਕੜੇ ਨੂੰ ਟੱਚ ਕਰ ਰਿਹਾ ਹੈ, ਨੱਬੇ ਦੇ ਨੇੜੇ ਤੇੜੇ ਦੱਸਿਆ ਜਾਂਦਾ ਵੀ ਉਹ ਲੀਡਰ ਇਕੱਠੇ ਹੋਏ ਨੇ, ਉਹਨਾਂ ਨੇ ਗੱਲਬਾਤ ਕੀਤੀ ਹੈ, ਚਾਹੇ ਵੜਿੰਗ ਖਿਲਾਫ ਕਹਿ ਲਓ ਜਾਂ ਹਾਈ ਕਮਾਂਡ ਨੂੰ ਇਹ ਗੱਲ ਕਹਿਣ ਦਾ ਸੁਨੇਹਾ ਲੈ ਲਈਏ ਕਿ ਬਈ ਚੀਜ਼ਾਂ ਛੇਤੀ ਤੈਅ ਕਰੋ, ਚਾਹੇ ਪ੍ਰਧਾਨ ਬਦਲਣਾ ਤਾਂ ਦੱਸੋ, ਨਹੀਂ ਬਦਲਣਾ ਤਾਂ ਦੱਸੋ।
ਵੜਿੰਗ ਖਿਲਾਫ।
ਤੇ ਉਹਨਾਂ 'ਚ ਇਹ ਵੀ ਹੈ ਕਿ ਉਹ ਰਾਜਾ ਵੜਿੰਗ ਦੇ ਨਾਲ ਕੰਫਰਟ ਫੀਲ ਨਹੀਂ ਕਰਦੇ, ਇਹ ਚੀਜ਼ ਜਿਹੜੀ ਉਹ ਹੈਗੀ ਹੈ ਜੀ ਗਗਨ।
ਤਾਂ ਤੁਸੀਂ ਇਸ ਖਬਰ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।